ਪੰਜਾਬ ਦੇ ਇੱਕ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਹਦੀ ਇੱਕ ਕੁੜੀ ਸੀ, ਬਹੁਤ ਹੀ ਸੋਹਣੀ ਤੇ ਬਹੁਤ ਅਕਲਮੰਦ। ਵਿਆਹੁਣ ਜੋਗੀ ਹੋ ਚੁੱਕੀ ਸੀ। ਘਰ ਦੇ ਵਿੱਚ ਇਹ ਗੱਲਾਂ ਹੋਣ ਲੱਗ ਪਈਆਂ ਵੀ ਕੋਈ ਵਧੀਆ ਲੜਕਾ ਮਿਲ ਜਾਵੇ ਤਾਂ ਇਸ ਦਾ ਸਾਕ ਕਰ ਦਈਏ। ਰਿਸ਼ਤੇਦਾਰਾਂ ਦੇ ਵਿੱਚ ਵੀ ਉਸ ਕੁੜੀ ਦੀ ਚਰਚਾ ਹੋਣ ਲੱਗ ਪਈ ਸੀ। ਤੇ ਫਿਰ ਇੱਕ ਦਿਨ ਇੱਕ ਰਿਸ਼ਤਾ ਉਹਨਾਂ ਦੇ ਕੋਲ ਆਇਆ। ਮੁੰਡਾ ਬਹੁਤ ਪੜ੍ਹਿਆ ਲਿਖਿਆ ਸੁਚੱਜਾ ਸੀ। ਉਸ ਨੇ ਇੱਕ ਸ਼ਰਤ ਰੱਖੀ ਵੀ ਮੈਨੂੰ ਕੁਝ ਨਹੀਂ ਚਾਹੀਦਾ, ਬਸ ਸਿਰਫ ਸਿਆਣੀ ਕੁੜੀ ਚਾਹੀਦੀ ਹੈ। ਸਾਰੇ ਪਰਿਵਾਰ ਨੇ ਬਹੁਤ ਖੁਸ਼ੀ ਮਨਾਈ। ਉਸ ਲੜਕੇ ਦਾ ਘਰ ਦੇ ਵਿੱਚ ਬਹੁਤ ਸਵਾਗਤ ਕੀਤਾ ਗਿਆ। ਬੜੇ ਪਕਵਾਨ ਬਣੇ ਤੇ ਸਾਰਾ ਕੁਝ ਉਹਨੂੰ ਪਰੋਸਿਆ ਗਿਆ। ਬਾਅਦ ਵਿੱਚ ਕਿਸਾਨ ਨੇ ਆਪਣੀ ਲੜਕੀ ਨੂੰ ਕਿਹਾ, ਪੁੱਤਰ, ਗਰਮੀ ਦਾ ਮੌਸਮ ਹੈ, ਇੰਜ ਕਰ, ਭੜੋਲੇ ਵਿੱਚੋਂ ਜਿਹੜੀ ਆਪਾਂ ਕਾਂਜੀ ਬਣਾਈ ਹੋਈ ਹੈ ਉਹ ਲਿਆ ਕੇ ਇਸ ਨੌਜਵਾਨ ਨੂੰ ਪਿਆ। ਲੜਕੀ ਭੜੋਲੇ ਵਿੱਚੋਂ ਦੀ ਕਾਂਜੀ ਲੈਣ ਵਾਸਤੇ ਜਦੋਂ ਗਈ, ਉਸ ਦੀ ਨਜ਼ਰ ਇੱਕੋ ਦਮ ਪੜਛੱਤੀ ਉੱਤੇ ਪਈ ਗੈਂਤੀ ਉੱਤੇ ਪੈ ਗਈ। ਉਹਨੇ ਸੋਚਿਆ, ਜਦੋਂ ਕੱਲ੍ਹ ਨੂੰ ਮੇਰਾ ਇਸ ਨੌਜਵਾਨ ਦੇ ਨਾਲ ਵਿਆਹ ਹੋਣਾ ਹੈ, ਮੇਰੇ ਘਰੇ ਬੱਚੇ ਵੀ ਹੋਣਗੇ। ਜੇ ਉਹਨਾਂ ਬੱਚਿਆਂ ਵਿੱਚੋਂ ਕੋਈ ਇਸ ਭੜੋਲੇ ਦੇ ਵਿੱਚੋਂ ਕਾਂਜੀ ਕੱਢਣ ਵਾਸਤੇ ਆਇਆ ਤੇ ਇਹ ਗੈਂਤੀ ਉਹਦੇ ਸਿਰ ਉੱਤੇ ਡਿੱਗ ਸਕਦੀ ਹੈ ਤੇ ਉਸ ਦੀ ਮੌਤ ਹੋ ਸਕਦੀ ਹੈ। ਉਸ ਕੁੜੀ ਨੇ ਉੱਥੇ ਰੋਣਾ ਸ਼ੁਰੂ ਕਰ ਦਿੱਤਾ। ਜਦੋਂ ਕਾਫੀ ਦੇਰ ਤੱਕ ਕੁੜੀ ਕਾਂਜੀ ਲੈ ਕੇ ਵਾਪਸ ਨਾ ਮੁੜੀ ਤਾਂ ਪਿਓ ਨੇ ਲੜਕੀ ਦੇ ਭਰਾ ਨੂੰ ਉਸ ਦਾ ਪਤਾ ਲੈਣ ਵਾਸਤੇ ਭੇਜਿਆ। ਜਦੋਂ ਭਰਾ ਉੱਥੇ ਪਹੁੰਚਿਆ ਤਾਂ ਉਸ ਨੇ ਆਪਣੀ ਭੈਣ ਨੂੰ ਰੋਂਦੇ ਵੇਖਿਆ ਤਾਂ ਉਸ ਦਾ ਕਾਰਨ ਪੁੱਛਿਆ। ਭੈਣ ਨੇ ਸਾਰੀ ਵਿਥਿਆ ਸੁਣਾ ਦਿੱਤੀ ਕਿ ਮੇਰੇ ਮਨ ਦੇ ਵਿੱਚ ਇਹ ਵਿਚਾਰ ਆਇਆ ਸੀ। ਉਹ ਲੜਕਾ ਵੀ ਉੱਥੇ ਬੈਠ ਕੇ ਰੋਣ ਲੱਗ ਪਿਆ। ਜਦੋਂ ਭੈਣ ਭਰਾ ਦੋਵੇਂ ਜਣੇ ਨਾ ਮੁੜੇ ਤਾਂ ਲੜਕੀ ਦੀ ਮਾਂ ਉਹਨਾਂ ਦਾ ਪਤਾ ਕਰਨ ਵਾਸਤੇ ਉਹਨਾਂ ਦੇ ਪਿੱਛੇ ਉਸ ਕਮਰੇ ਦੇ ਵਿੱਚ ਆਈ। ਉਹਨਾਂ ਨੂੰ ਰੋਂਦਿਆਂ ਵੇਖ ਕੇ ਉਸਨੇ ਵੀ ਕਾਰਨ ਪੁੱਛਿਆ ਤੇ ਉਹ ਵੀ ਉਸ ਕਾਰਨ ਕਰਕੇ ਰੋਣ ਲੱਗ ਪਈ। ਫੇਰ ਉਸੇ ਤਰੀਕੇ ਦੇ ਨਾਲ ਕਿਸਾਨ ਵੀ ਆਇਆ। ਕਿਸਾਨ ਨੇ ਕਿਹਾ, ਮੇਰੀ ਧੀ ਬੜੀ ਸਿਆਣੀ ਹੈ, ਉਸ ਨੇ ਭਵਿੱਖ ਵਿੱਚ ਆਉਣ ਵਾਲੀ ਮੁਸੀਬਤ ਬਾਰੇ ਪਹਿਲਾਂ ਹੀ ਜਾਣ ਲਿਆ ਹੈ। ਕਿਸਾਨ ਨੇ ਵੀ ਉੱਥੇ ਬੈਠ ਕੇ ਉਹਨਾਂ ਦੇ ਨਾਲ ਰੋਣਾ ਸ਼ੁਰੂ ਕਰ ਦਿੱਤਾ।
ਹੁਣ ਨੌਜਵਾਨ ਜਿਹੜਾ ਖਾਣਾ ਖਾ ਰਿਹਾ ਸੀ, ਉਸਨੇ ਵੇਖਿਆ ਵੀ ਵਾਰੋ-ਵਾਰੀ ਟੱਬਰ ਦੇ ਸਾਰੇ ਜੀਅ ਉਸ ਕਮਰੇ ਦੇ ਵਿੱਚ ਗਏ ਤੇ ਵਾਪਸ ਨਹੀਂ ਮੁੜੇ। ਨੌਜਵਾਨ ਵੀ ਉਸ ਕਮਰੇ ਦੇ ਵਿੱਚ ਆਇਆ, ਉਹਨਾਂ ਨੂੰ ਰੋਂਦੇ ਵੇਖਿਆ। ਉਸਨੇ ਕਾਰਨ ਪੁੱਛਿਆ ਤਾਂ ਸਾਰਿਆਂ ਜਣਿਆਂ ਨੇ ਕੁੜੀ ਵੱਲ ਨੂੰ ਇਸ਼ਾਰਾ ਕੀਤਾ ਕਿ ਇਹਨੇ ਭਵਿੱਖ ਵਿੱਚ ਆਉਣ ਵਾਲੀ ਮੁਸੀਬਤ ਭਾਂਪ ਲਈ ਹੈ, ਉਸੇ ਕਰਕੇ ਅਸੀਂ ਸਾਰੇ ਜਣੇ ਦੁੱਖ ਮਹਿਸੂਸ ਕਰ ਰਹੇ ਹਾਂ ਤੇ ਰੋ ਰਹੇ ਹਾਂ। ਜਦੋਂ ਨੌਜਵਾਨ ਨੂੰ ਪਤਾ ਲੱਗਿਆ ਭਵਿੱਖ ਦੀ ਮੁਸੀਬਤ ਬਾਰੇ, ਤਾਂ ਉਸਨੇ ਕਿਹਾ, ਵਾਕਈ ਤੁਹਾਡੀ ਕੁੜੀ ਬਹੁਤ ਸਿਆਣੀ ਹੈ ਤੇ ਮੇਰਾ ਜੀਵਨ ਸਾਥੀ ਬਣਨ ਵਾਸਤੇ ਤਿਆਰ ਹੈ। ਦੋਹਾਂ ਦੀ ਸ਼ਾਦੀ ਹੋ ਗਈ ਤੇ ਦੋਹੇ ਜਣੇ ਲੜਕੇ ਦੇ ਘਰ ਵੱਲ ਨੂੰ ਚੱਲ ਪਏ। ਲੜਕਾ ਵੀ ਕਿਸਾਨੀ ਕਰਦਾ ਸੀ, ਬਹੁਤ ਮਿਹਨਤੀ ਸੀ ਤੇ ਉਸ ਲੜਕੀ ਨੇ ਵੀ ਰੋਜ਼ ਉਸ ਦੇ ਵਾਸਤੇ ਖਾਣਾ ਬਣਾਉਣਾ, ਉਸ ਦਾ ਖਿਆਲ ਰੱਖਣਾ। ਇੱਕ ਦਿਨ ਲੜਕੇ ਨੇ ਉਹਨੂੰ ਕਿਹਾ, ਇੰਜ ਕਰ, ਤੂੰ ਥੋੜ੍ਹਾ ਜਿਹਾ ਆਟਾ ਪੀਹ ਲਵੀਂ ਤੇ ਗੁਲਗੁਲੇ ਬਣਾ ਕੇ ਮੇਰੇ ਵਾਸਤੇ ਲੈ ਆਵੀਂ। ਕੁੜੀ ਗੁਲਗੁਲੇ ਤੇ ਨਾਲ ਲੱਸੀ ਲੈ ਕੇ ਜਦੋਂ ਖੇਤ ਵੱਲ ਨੂੰ ਜਾ ਰਹੀ ਸੀ ਤਾਂ ਉਹਨੂੰ ਰਸਤੇ ਵਿੱਚ ਭੁੱਖ ਲੱਗੀ। ਉਸਨੇ ਕਿਹਾ, ਮੈਂ ਇੱਕ ਗੁਲਗੁਲਾ ਤਾਂ ਖਾ ਲੈਂਦੀ ਹਾਂ, ਇਹਦੇ ਨਾਲ ਕੀ ਫਰਕ ਪਵੇਗਾ? ਉਸ ਨੇ ਗੁਲਗੁਲਾ ਖਾਧਾ, ਲੱਸੀ ਪੀਤੀ, ਫੇਰ ਗੁਲਗੁਲਾ ਖਾਧਾ, ਫੇਰ ਲੱਸੀ ਪੀਤੀ। ਹੌਲੀ-ਹੌਲੀ ਕਰਦੇ ਸਾਰੇ ਗੁਲਗੁਲੇ ਤੇ ਲੱਸੀ ਖਤਮ ਹੋ ਗਈ ਤੇ ਉਸ ਕੁੜੀ ਨੂੰ ਨੀਂਦ ਆ ਗਈ। ਲੜਕਾ ਖੇਤ ਵਿੱਚ ਭੁੱਖਣ ਭਾਣਾ ਆਪਣੀ ਘਰਵਾਲੀ ਨੂੰ ਉਡੀਕ ਰਿਹਾ ਸੀ। ਜਦੋਂ ਘਰਵਾਲੀ ਉਹਦੇ ਕੋਲ ਨਾ ਪਹੁੰਚੀ ਤਾਂ ਉਹ ਘਰ ਆ ਗਿਆ। ਰਸਤੇ ਵਿੱਚ ਉਸਨੇ ਦੇਖਿਆ ਉਸ ਦੀ ਘਰਵਾਲੀ ਤਾਂ ਦਰਖਤ ਹੇਠ ਸੁੱਤੀ ਪਈ ਹੈ ਤੇ ਨਾਲ ਛੰਨਾ ਖਾਲੀ ਪਿਆ ਹੈ। ਉਸਨੇ ਆਪਣੀ ਘਰਵਾਲੀ ਨੂੰ ਗੋਦੀ ਵਿੱਚ ਚੁੱਕਿਆ ਤੇ ਘਰ ਲੈ ਆਇਆ। ਲੱਸੀ ਦੇ ਕਰਕੇ ਹਾਲੇ ਵੀ ਉਹ ਕੁੜੀ ਡੂੰਘੀ ਨੀਂਦ ਵਿੱਚ ਸੀ। ਲੜਕੇ ਨੇ ਉਸ ਦੇ ਆਲੇ-ਦੁਆਲੇ ਹਵਾ ਵਾਲੀਆਂ ਘੰਟੀਆਂ ਲਾ ਦਿੱਤੀਆਂ ਤੇ ਫੇਰ ਉਹ ਕੰਮ ਕਰਨ ਵਾਸਤੇ ਖੇਤ ਨੂੰ ਚਲਾ ਗਿਆ। ਜਦੋਂ ਲੜਕੀ ਦੀ ਜਾਗ ਖੁੱਲ੍ਹੀ ਤਾਂ ਉਸਨੇ ਦੇਖਿਆ ਸਾਰੇ ਪਾਸੇ ਘੰਟੀਆਂ ਵੱਜ ਰਹੀਆਂ ਹਨ। ਉਹ ਘੰਟੀਆਂ ਦੀ ਆਵਾਜ਼ ਸੁਣ ਕੇ ਪਰੇਸ਼ਾਨ ਹੋ ਗਈ। ਉਸ ਨੂੰ ਉਹਦਾ ਘਰ ਵਾਲਾ ਨਜ਼ਰ ਨਹੀਂ ਆਇਆ ਤੇ ਉਹ ਇੱਕਦਮ ਉੱਥੋਂ ਦੌੜੀ। ਅੱਜ ਤੱਕ ਉਹ ਕੁੜੀ ਵਾਪਸ ਨਹੀਂ ਮੁੜੀ।
ਉਹ ਘੰਟੀਆਂ ਦੀ ਆਵਾਜ਼ ਅੱਜ ਵੀ ਲੋਕਾਂ ਨੂੰ ਉਸ ਕੁੜੀ ਦੀ ਯਾਦ ਦਿਵਾਉਂਦੀ ਹੈ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਪਲੀਜ਼ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਮਿਲਦੇ ਹਾਂ ਫੇਰ ਅਗਲੀ ਕਹਾਣੀ ਦੇ ਵਿੱਚ। ਧੰਨਵਾਦ।